ਜੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਚੱਲੀਏ, ਉਹਨਾਂ ਦੇ ਕੋਲ ਕੋਈ ਮੁੱਦਾ ਤੇ ਹੈ ਨਹੀਂ ਸਿਵਾਏ ਇੱਕ ਧਰਮ ਯੁੱਧ ਤੋਂ। ਧਰਮ ਯੁੱਧ ਸ਼ੁਰੂ ਹੋ ਚੁੱਕਾ ਹੈ ਹਿੰਦੁਸਤਾਨ 'ਚ। ਜਿਹੜਾ ਧਰਮ ਯੁੱਧ ਸ਼ੁਰੂ ਹੋ ਗਿਆ, ਬਹੁਤ ਬਹੁਤ ਜ਼ਿਆਦਾ ਸਾਡੇ ਨਹੀਂ ਹੋਣੀ ਚਾਹੀਦੀ।
ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਹੋਣੀ।
ਇੱਦਾਂ ਲੱਗ ਰਿਹਾ ਜਿਸ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਦਾ ਕਾਪੀਰਾਈਟ ਐਕਟ ਬੀਜੇਪੀ ਨੇ ਲੈ ਲਿਆ ਕਿ ਅਸੀਂ ਹੀ ਸ਼੍ਰੀ ਰਾਮਚੰਦਰ ਜੀ ਦੇ ਹਾਂ, ਬਾਕੀ ਹੋਰ ਕੋਈ ਵੀ ਹਿੰਦੂ ਜਿਹੜਾ ਹੈ, ਜਿਹੜਾ ਕਿਸੇ ਦੂਸਰੀ ਪਾਰਟੀ ਨੂੰ ਵੋਟ ਪਾਉਂਦਾ, ਉਹ ਹਿੰਦੂ ਹੈ ਹੀ ਨਹੀਂ। ਸੈਲੀਬ੍ਰਿਟੀਜ਼ ਅੱਜ ਤੱਕ ਹਿਸਟਰੀ ਗਵਾਹ ਹੈ ਕਿ ਜਿੱਥੇ ਜਿੱਥੇ ਵੀ ਸੈਲੀਬ੍ਰਿਟੀਜ਼ ਗਏ ਨੇ, ਦੁਬਾਰਾ ਉਸ ਇਲਾਕੇ 'ਚ ਨਹੀਂ ਵੜੇ। ਅੱਜ ਤੁਸੀਂ ਸੰਨੀ ਦਿਓਲ ਨੂੰ ਅੱਜ ਪੁੱਛ ਲਓ, ਐਮਪੀ ਰਿਹਾ ਨਾ 5 ਸਾਲ, ਉਹਨੂੰ ਕੋਈ 9 ਹਲਕੇ ਗਿਣਾ ਦਿਓ। ਬਟ ਮੈਂ ਕਹੂੰਗਾ ਉਹਦੇ ਸਭ ਤੋਂ ਵੱਡੇ ਗੁਨੇਗਾਰ ਅਸੀਂ ਲੋਕ ਖੁਦ ਹਾਂ। ਕਿਉਂ? ਜਦੋਂ ਤੱਕ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿ ਮੇਰਾ ਦਾਦਾ ਅਕਾਲੀ ਨੂੰ ਬਿਲੋਂਗ ਕਰਦਾ ਸੀ ਜਾਂ ਕਾਂਗਰਸ ਨੂੰ ਬਿਲੋਂਗ ਕਰਦਾ ਸੀ, ਮੈਂ ਵੀ ਅੱਜ ਉੱਥੇ ਹੀ ਪਾਣੀ ਹੈ।
ਕੀ ਮੰਨਦੇ ਹੋ ਜੀ, ਮੁੱਦਾ ਭਾਰੀ ਰਹੇਗਾ, ਕੈਂਡੀਡੇਟ ਭਾਰੀ ਰਹਿਣ ਵਾਲਾ ਹੈ ਕਿ ਪਾਰਟੀ ਭਾਰੀ ਰਹਿਣ ਵਾਲੀ?
ਦੇਖੋ, ਮੁੱਦਾ ਤੇ ਮੈਨੂੰ ਲੱਗਦਾ ਹੈ ਕਿ ਮੁੱਦਾ ਤੇ ਕੋਈ ਇਸ ਵੇਲੇ ਕੋਈ ਐਡਾ ਵੱਡਾ ਇਸ਼ੂ ਜੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੈ ਕੇ ਚੱਲੀਏ, ਉਹਨਾਂ ਦੇ ਕੋਲ ਕੋਈ ਮੁੱਦਾ ਤੇ ਹੈ ਨਹੀਂ ਸਿਵਾਏ ਇੱਕ ਧਰਮ ਯੁੱਧ ਤੋਂ। ਧਰਮ ਯੁੱਧ ਸ਼ੁਰੂ ਹੋ ਚੁੱਕਾ ਹੈ ਹਿੰਦੁਸਤਾਨ 'ਚ, ਜਿਹੜਾ ਨਹੀਂ ਚਾਹੀਦਾ। ਡਿਵੈਲਪਮੈਂਟ ਦੀ ਵੋਟ ਹੋਣੀ ਚਾਹੀਦੀ ਹੈ, ਲੋਕਾਂ ਦੀ ਬੇਰੁਜ਼ਗਾਰੀ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ। ਜਿਹੜਾ ਧਰਮ ਯੁੱਧ ਸ਼ੁਰੂ ਹੋ ਗਿਆ, ਬਹੁਤ ਬਹੁਤ ਜ਼ਿਆਦਾ ਸਾਡੇ ਨਹੀਂ ਹੋਣੀ ਚਾਹੀਦੀ।
ਮਤਲਬ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਹੋਣੀ।
ਦੇਖੋ, ਧਰਮ ਨੂੰ ਇੱਕ ਅਸੀਂ ਜੇ ਢਾਲ ਬਣਾ ਕੇ ਚੱਲਾਂਗੇ ਤੇ ਫਿਰ ਡਿਵੈਲਪਮੈਂਟ ਰੁਕ ਜੇਗੀ।
ਆਪਸੀ ਭਾਈਚਾਰਕ ਸਾਂਝ ਬਣੀ ਆ ਪੁਰਾਣੇ ਸਮੇਂ ਤੋਂ ਜਿਹੜੀ ਇਹ ਚੱਲਦੀ ਆ ਰਹੀ ਹੈ, ਉਹਦੇ ਤੇ ਤੁਸੀਂ ਕਹਿੰਦੇ ਹੋ ਕਿ ਉਹ ਨਹੀਂ ਟੁੱਟਣੀ ਚਾਹੀਦੀ ਪੰਜਾਬ।
ਦੇਖੋ, ਵੋਟ ਇੱਕ ਅਲੱਗ ਚੈਪਟਰ ਹੈ। ਅਸੀਂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਬਣਾਇਆ ਹੈ, ਇਹਨਾਂ ਨੇ ਇੱਕ ਔਰਾ ਐਸਾ ਕ੍ਰੀਏਟ ਕਰ ਛੱਡਿਆ ਹੈ ਕਿ ਇੱਦਾਂ ਲੱਗ ਰਿਹਾ ਜਿਸ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਦਾ ਕਾਪੀਰਾਈਟ ਐਕਟ ਬੀਜੇਪੀ ਨੇ ਲੈ ਲਿਆ ਕਿ ਅਸੀਂ ਹੀ ਸ਼੍ਰੀ ਰਾਮਚੰਦਰ ਜੀ ਦੇ ਹਾਂ, ਬਾਕੀ ਹੋਰ ਕੋਈ ਵੀ ਹਿੰਦੂ ਜਿਹੜਾ ਹੈ, ਜਿਹੜਾ ਕਿਸੇ ਦੂਸਰੀ ਪਾਰਟੀ ਨੂੰ ਵੋਟ ਪਾਉਂਦਾ, ਉਹ ਹਿੰਦੂ ਹੈ ਹੀ ਨਹੀਂ। ਅਤੇ ਇਹ ਔਰਾ ਜਿਹੜਾ ਇਹ ਗਲਤ ਹੈ। ਇਹ ਆਉਣ ਵਾਲੇ ਫਿਊਚਰ 'ਚ ਹਾਂ, ਮੈਂ ਬਤੌਰ ਹਿੰਦੂ ਇਹ ਕਹਿ ਰਿਹਾ, ਜੋ ਮੈਂ ਮਹਿਸੂਸ ਕਰਦਾ, ਜੋ ਲੋਕਾਂ ਨਾਲ ਅਸੀਂ ਇੱਥੇ ਗੱਲ ਕਰਦੇ ਹਾਂ, ਲੋਕ ਸਾਡੇ ਕੋਲ ਆਉਂਦੇ ਨੇ, ਵਿਚਾਰ ਰੱਖਦੇ ਨੇ, ਔਰ ਅੱਜ ਲੋਕਾਂ 'ਚ ਸਭ ਤੋਂ ਵੱਡਾ ਨਿਰਾਸ਼ਾ ਇਸ ਚੀਜ਼ ਦੀ ਹੈ ਕਿ ਬਜਾਏ ਬੇਰੁਜ਼ਗਾਰੀ 'ਤੇ ਗੱਲ ਕਰਨ ਤੋਂ, ਬਜਾਏ ਹਿੰਦੁਸਤਾਨ ਦੇ ਇਨਫਰਾਸਟਰਕਚਰ 'ਤੇ ਗੱਲ ਕਰਨ ਤੋਂ, ਬਜਾਏ ਇੰਡੀਆ ਦੇ ਵਿੱਚ ਜੋ ਜੋ ਇਸ ਵੇਲੇ ਰਿਕੁਆਇਰਡ ਚੀਜ਼ਾਂ ਨੇ, ਲੋਕ ਗਰੀਬੀ ਰੇਖਾ ਤੋਂ ਥੱਲੇ ਜਾਂਦੇ ਜਾ ਰਹੇ ਨੇ, GDP ਡਿੱਗਦੀ ਪਈ ਹੈ, ਸਿਵਾਏ ਉਹਨਾਂ ਤੋਂ ਗੱਲ ਕਰਨ ਤੋਂ ਅਸੀਂ ਇੱਕ ਸਿਰਫ ਧਰਮ ਯੁੱਧ ਸ਼ੁਰੂ ਕਰਤਾ।
ਤੁਸੀਂ ਬਤੌਰ ਹਿੰਦੂ ਐਜ਼ ਏ ਗੱਲ ਕਰ ਰਹੇ ਹਾਂ, ਬਿਲਕੁਲ ਬੜੀ ਵੱਡੀਆਂ ਗੱਲਾਂ ਕੀਤੀਆਂ ਨੇ ਤੁਸੀਂ। ਕੀ ਮੰਨਦੇ ਹੋ ਕਿ ਜਿਹੜੇ ਪਿਛਲੇ 5 ਸਾਲ ਰਹੇ ਨੇ ਬੀਜੇਪੀ ਦੇ ਜਿਹੜੇ ਲੀਡਰ ਸਨ, ਐਮਪੀ ਬਣਿਆ ਆਇਆ ਗਿਆ ਜਿਹਨਾਂ ਨੂੰ ਸੰਨੀ ਦਿਓਲ ਨੂੰ, ਉਸ ਤੋਂ ਬਾਅਦ ਕੀ ਲੱਗਦਾ, ਨਿਰਾਸ਼ ਉਹਨਾਂ ਤੋਂ ਕਿ ਜਾਂ ਆਸ ਹੋਈ?
ਦੇਖੋ, ਪਹਿਲੀ ਗੱਲ ਤੇ ਜਿਹਦਾ ਜਿਹੜਾ ਵੀ ਕੋਈ ਕਿੱਤਾ ਨਾ ਉਹੀ ਕਰ ਸਕਦਾ। ਸੈਲੀਬ੍ਰਿਟੀਜ਼ ਅੱਜ ਤੱਕ ਹਿਸਟਰੀ ਗਵਾਹ ਹੈ ਕਿ ਜਿੱਥੇ ਜਿੱਥੇ ਵੀ ਸੈਲੀਬ੍ਰਿਟੀਜ਼ ਗਏ ਨੇ, ਦੁਬਾਰਾ ਉਸ ਇਲਾਕੇ 'ਚ ਨਹੀਂ ਵੜੇ।
ਤੁਸੀਂ ਮਤਲਬ ਇੱਥੇ ਕਹਿੰਦੇ ਕਿ ਲੋਕਲ ਹੋਣਾ ਚਾਹੀਦਾ ਬੰਦਾ।
ਹਾਂ, ਬੰਦਾ ਲੋਕਲ ਹੋਏ, ਜਿਹਨੂੰ ਸਮਝ ਹੋਏ ਇਲਾਕੇ ਦੀ, ਜਿਹਨੂੰ ਜ਼ਿਲ੍ਹੇ ਦੇ ਵਿੱਚ ਆਪਣੇ ਹਲਕਿਆਂ ਦਾ ਤੇ ਪਤਾ ਹੋਏ ਮੇਰੇ ਹਲਕੇ ਕਿਹੜੇ ਨੇ।
ਅੱਜ ਤੁਸੀਂ ਸੰਨੀ ਦਿਓਲ ਨੂੰ ਅੱਜ ਪੁੱਛ ਲਓ, ਐਮਪੀ ਰਿਹਾ ਨਾ 5 ਸਾਲ, ਉਹਨੂੰ ਕੋਈ 9 ਹਲਕੇ ਗਿਣਾ ਦੇ। ਜੇ ਉਹ 9 ਹਲਕੇ ਗਿਣਾ ਦੇਗਾ ਤਾਂ ਮੈਂ ਸਮਝ ਜਾਵਾਂਗਾ ਕਿ ਵਾਕਈ ਯਾਰ ਸਹੀ ਫੈਸਲਾ ਸੀ।
ਬਿਲਕੁਲ, ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ।
ਮੁੱਦੇ ਹੀ ਤੇ ਜ਼ਰੂਰੀ ਨੇ। ਕਿਉਂ ਅਸੀਂ ਚੁਣਨੇ ਆ ਲੀਡਰਸ਼ਿਪ, ਕਿਉਂ ਚੁਣਨੇ ਆ ਅਸੀਂ ਹਿੰਦੁਸਤਾਨ? ਵੇਖੋ, ਇਹ ਕੋਈ ਸਰਪੰਚ ਨਹੀਂ ਚੁਣ ਰਹੇ। ਸਰਪੰਚ ਚੁਣਨ ਲੱਗਿਆ ਵੀ ਲੋਕੀ ਵੇਖਦੇ ਆ ਕਿ ਯਾਰ ਕਿਹੜਾ। ਮੈਂ ਇੱਕ ਮੈਸੇਜ ਜ਼ਰੂਰ ਤੁਹਾਡੇ ਚੈਨਲ ਰਾਹੀਂ ਦਊਂਗਾ। ਅਸੀਂ ਹਮੇਸ਼ਾ ਕਹਿ ਦਿੰਦੇ ਆ ਕਿ ਰਾਜਨੀਤੀ ਗੰਦੀ ਹੈ, ਇਹ ਘਟੀਆ ਹੋ ਗਈ ਹੈ, ਬਟ ਮੈਂ ਕਹੂੰਗਾ ਉਹਦੇ ਸਭ ਤੋਂ ਵੱਡੇ ਗੁਨੇਗਾਰ ਅਸੀਂ ਲੋਕ ਖੁਦ ਹਾਂ। ਕਿਉਂ? ਜਦੋਂ ਤੱਕ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿ ਮੇਰਾ ਦਾਦਾ ਅਕਾਲੀ ਨੂੰ ਬਿਲੋਂਗ ਕਰਦਾ ਸੀ ਜਾਂ ਕਾਂਗਰਸ ਨੂੰ ਬਿਲੋਂਗ ਕਰਦਾ ਸੀ, ਮੈਂ ਵੀ ਅੱਜ ਉੱਥੇ ਹੀ ਪਾਣੀ ਹੈ। ਅਸੀਂ ਪੜ੍ਹੇ ਲਿਖੇ ਲੋਕ ਹਾਂ। ਹੁਣ ਜਦੋਂ ਤੱਕ ਅਸੀਂ ਮੈਂਬਰ ਪੰਚਾਇਤ ਤੋਂ ਲੈ ਕੇ ਐਮਪੀ ਤੱਕ ਕੰਮ ਕਰਨ ਵਾਲਾ ਬੰਦਾ ਨਹੀਂ ਨਾ ਚੁਣਾਂਗੇ, ਉਦੋਂ ਤੱਕ ਇਹ ਰਾਜਨੀਤੀ ਗੰਦੀ ਰਹੂਗੀ।
ਆਪਣੇ ਹੱਕ ਲਈ। ਬਿਲਕੁਲ ਜੀ।